ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਅੱਜ ਇੱਕ ਅਹਿਮ ਵਿਸ਼ੇ ਬਾਰੇ ਗੱਲਬਾਤ ਕਰਨੀ ਹੈ। ਥੋੜ੍ਹੇ ਸਾਥੀ ਜੁੜ ਜਾਣ ਤਾਂ ਕਿ ਗੱਲ ਲੋਕਾਂ ਤੱਕ ਪਹੁੰਚਦੀ ਹੋ ਸਕੇ। ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਇੱਕ ਅਹਿਮ ਵਿਸ਼ੇ ਬਾਰੇ ਗੱਲਬਾਤ ਕਰਨੀ ਹੈ। ਜ਼ਿੰਦਗੀ ਵਿੱਚ ਪਰੇਸ਼ਾਨੀਆਂ ਰੋਜ਼ਮੱਰਾ ਦਾ ਹਿੱਸਾ ਹੁੰਦੀਆਂ, ਪਰ ਕੁਝ ਪਰੇਸ਼ਾਨੀਆਂ ਨੂੰ ਵਿਅਕਤੀ ਦਬਾ ਲੈਂਦਾ ਹੈ, ਕੁਝ ਪਰੇਸ਼ਾਨੀਆਂ ਦੇ ਨਾਲ ਵਿਅਕਤੀ ਜੂਝਦਾ ਹੈ। ਤੇ ਅਕਸਰ ਕਈ ਵਾਰੀ ਹੁੰਦਾ ਕਿ ਗੱਲਬਾਤ ਸਾਂਝੀ ਨਾ ਹੀ ਕੀਤੀ ਜਾਵੇ, ਕਿਉਂਕਿ ਬੰਦਾ ਆਪਦੇ ਨਾਲ ਹੀ ਜੂਝਦਾ ਰਹਿੰਦਾ ਹੈ। ਪਹਿਲਾਂ ਤਾਂ ਮੈਂ ਦੱਸਦਾ ਕਿ ਜਿੰਨੇ ਕੁ ਲੋਕ ਮੇਰੇ ਬਾਰੇ, ਮੇਰੇ ਪਰਿਵਾਰ ਬਾਰੇ, ਪੱਤਰਕਾਰੀ ਦੇ ਖੇਤਰ ਬਾਰੇ ਜਿੰਨਾ ਕੁ ਲੋਕ ਜਾਣਦੇ ਆ, ਉਹਨਾਂ ਨੂੰ ਪਤਾ ਹੈ ਕਿ ਇਸ ਦੀ ਵਿੱਚ ਜ਼ਮੀਨੀ ਹਕੀਕਤ ਕੀ ਹੈ। ਬਹੁਤ ਸਾਰੇ ਮੌਜੂਦਾ ਸਮੇਂ ਵਿੱਚ ਸਿਆਸੀ ਉਤਰਾਅ ਚੜ੍ਹਾਅ ਆ ਰਹੇ ਆ। ਸਰਕਾਰਾਂ ਵੱਲੋਂ ਪੱਤਰਕਾਰਾਂ ਨੂੰ ਦਬਾਉਣ ਦੀਆਂ ਕੋਸ਼ਿਸ਼ਾਂ, ਪਰੇਸ਼ਾਨ ਕਰਨ ਦੀਆਂ ਕੋਸ਼ਿਸ਼ਾਂ, ਡਰਾਉਣ ਦੀਆਂ, ਪਰਚੇ ਪਾਉਣ ਦੀਆਂ, ਥਾਣੇ ਬੁਲਾਉਣ ਦੀਆਂ, ਪਰਚੇ ਵੀ ਝੂਠੇ ਝੂਠੇ ਪਰਚੇ ਪਾ ਕੇ ਆਵਾਜ਼ ਦਬਾਉਣ ਦੀ ਇੱਕ ਕੋਸ਼ਿਸ਼ ਕੀਤੀ ਜਾ ਰਹੀ ਹੈ। ਪਟਿਆਲਾ ਦੀ ਸਿਆਸਤ ਨੂੰ ਮੈਂ ਬੜਾ ਨੇੜੇ ਤੋਂ ਦੇਖਿਆ। ਅਕਸਰ ਜਿੰਨੀ ਕੁ ਸਿਆਸਤ ਕੀਤੀ ਹੈ, ਮੇਰੇ ਪਰਿਵਾਰ ਦੇ ਆਲੇ ਦੁਆਲੇ ਰਹੀ ਹੈ, ਕਿਉਂਕਿ ਮੇਰੇ ਪਿਤਾ ਦਾ ਜਿਹੜਾ ਸੰਬੰਧ ਸੀ, ਉਹ ਜਥੇਦਾਰ ਗੁਰਚਰਨ ਸਿੰਘ ਟੌਹੜਾ ਹੋਰਾਂ ਦੇ ਨਾਲ ਰਿਹਾ ਹੈ। ਪਰ ਹਾਲਾਤ ਕਈ ਵਾਰੀ ਅਜਿਹੇ ਬਣਾ ਦਿੱਤੇ ਜਾਂਦੇ ਆ ਕਿ ਵਿਅਕਤੀ ਨੂੰ ਪਰੇਸ਼ਾਨ ਕਰੋ, ਉਹਨੂੰ ਮਾਨਸਿਕ ਤੌਰ ਤੇ ਇੰਨੀ ਕੁ ਪੀੜਾ ਦੇ ਦਿਓ ਕਿ ਉਹ ਅਜਿਹਾ ਕਦਮ ਚੁੱਕ ਲੇ ਕਿ ਉਹਦੀ ਜੀਵਨ ਲੀਲਾ ਉਹ ਖੁਦ ਸਮਾਪਤ ਕਰ ਜੇ। ਫਿਰ ਫਾਈਲਾਂ ਦੇ ਵਿੱਚ ਪੁਲਿਸ ਨੇ ਕਿਵੇਂ ਮਾਮਲੇ ਦਬਾਉਣੇ ਹੁੰਦੇ ਆ, ਸਰਕਾਰਾਂ ਇਸ ਮਾਮਲੇ ਨੂੰ ਕਿਵੇਂ ਖੂਹ ਖਾਤੇ ਪਾ ਦਿੰਦੀਆਂ, ਇਹ ਤਮਾਮ ਗੱਲਾਂ ਇਸ ਕਰਕੇ ਕਰ ਰਿਹਾ ਕਿ ਮੌਜੂਦਾ ਸਮੇਂ ਦੀ ਸਿਆਸਤ ਵਿੱਚੋਂ ਅਜਿਹੀ ਪੀੜਾ ਵਿੱਚੋਂ ਮੈਨੂੰ ਵੀ ਲੰਘਣਾ ਪੈ ਰਿਹਾ। ਅਕਸਰ ਸੱਤਾ ਵਿੱਚ ਰਹਿਣ ਵਾਲੇ ਲੋਕ, ਸਿਆਸਤਦਾਨ, ਕੌਣ ਕਿਸ ਦੀ ਕਿੰਨੀ ਕੁ ਪਰਵਾਹ ਕਰਦਾ, ਇਹ ਵੀ ਜਾਣਦੇ ਆ। ਇੱਥੇ ਤਾਂ ਐਮਐਲਏ ਦੀ ਪਰਵਾਹ ਨਹੀਂ ਕੀਤੀ ਜਾ ਰਹੀ, ਜੋ ਕੁਝ ਹਰਮੀਤ ਸਿੰਘ ਪਠਾਨ ਮਾਜਰਾ ਦੇ ਨਾਲ ਹੋ ਰਿਹਾ। ਉਹ ਤਾਂ ਫੇਰ ਬੰਦਾ ਦਲੇਰ ਹੈ, ਚਲੋ ਜੂਝ ਰਿਹਾ, ਲੜ ਰਿਹਾ, ਪਰ ਆਮ ਬੰਦਾ ਸਿਸਟਮ ਨਾਲ ਕਿਸ ਤਰ੍ਹਾਂ ਦੀ ਲੜਾਈ ਲੜੇਗਾ, ਇਹ ਬੜਾ ਔਖਾ ਹੈ। ਹੁਣ ਸਵਾਲ ਤੁਸੀਂ ਇਹ ਵੀ ਕਰੋਗੇ ਕਿ ਕਿਹੜਾ ਐਮਐਲਏ ਪਰੇਸ਼ਾਨ ਕਰ ਰਿਹਾ।
ਤੇ ਕਿਹੜਾ ਖੁਦਕੁਸ਼ੀ ਕਰਨ ਲਈ ਮਜਬੂਰ ਕਰ ਰਿਹਾ। ਇਹ ਹਾਲਾਤ ਸਾਡੇ ਸਿਸਟਮ ਦੇ ਵਿੱਚ ਸਿਆਸਤਦਾਨਾਂ ਵੱਲੋਂ ਬਣਾਏ ਜਾ ਰਹੇ ਆ। ਅਕਸਰ ਮੇਰੇ ਵੱਲੋਂ ਬਹੁਤ ਸਾਰੀਆਂ ਖਬਰਾਂ ਜ਼ਮੀਨੀ ਹਕੀਕਤਾਂ ਦੇ ਨਾਲ ਜੁੜੀਆਂ ਹੁੰਦੀਆਂ ਨੇ, ਉਹਨਾਂ ਵਿੱਚ ਕੁਝ ਸੱਚ ਬਿਆਨ ਦੀ ਕੋਸ਼ਿਸ਼ ਕੀਤੀ ਜਾਂਦੀ ਹੈ। ਬਣਦੀ ਤਾਂ ਸਿਆਸਤਦਾਨਾਂ ਵਿੱਚ ਨਹੀਂ ਹੈ, ਕਸੂਰ ਪੱਤਰਕਾਰਾਂ ਦਾ। ਖਬਰਾਂ ਪੱਤਰਕਾਰ ਗਲਤ ਲਾਉਂਦੇ ਆ, ਲਾਗ ਡਾਟ ਇਹਨਾਂ ਸਿਆਸਤਦਾਨਾਂ ਦੀ ਖੁਦ ਦੀ ਹੈ ਤੇ ਪੱਤਰਕਾਰ ਜੇ ਖਬਰ ਕਰਦਾ ਹੈ ਤਾਂ ਉਸ ਨੂੰ ਖਬਰ ਨਹੀਂ ਕਰਨ ਦਿੱਤੀ ਜਾ ਰਹੀ। ਉਸ ਨੂੰ ਜੇ ਉਹ ਕੁਝ ਲਿਖ ਕੇ ਪਾਉਂਦਾ ਹੈ ਤਾਂ ਆਪਣੇ ਸਾਥੀਆਂ ਤੋਂ ਫੋਨ ਕਰਵਾਏ ਜਾਂਦੇ ਆ ਕਿ ਇਸ ਨੂੰ ਕਹੋ ਕਿ ਇਦਾਂ ਦੀ ਕਵਰੇਜ ਨਾ ਕਰੇ। ਅਸੀਂ ਵੀ ਚੰਗੀ ਤਰ੍ਹਾਂ ਜਾਣਦੇ ਹਾਂ ਕਿ ਇਹ ਵਿਅਕਤੀ ਕਿੰਨੀ ਕੁ ਸਿਆਸਤ ਕਰਦੇ ਆ, ਇਹਨਾਂ ਦੀਆਂ ਜ਼ਮੀਨੀ ਹਕੀਕਤਾਂ ਕੀ ਨੇ। ਪਰ ਲੋਕ ਪਰੇਸ਼ਾਨ ਇੰਨਾ ਕਰ ਰਹੇ ਆ, ਲੋਕ ਪੁਲਿਸ ਨੂੰ ਇੰਨਾ ਵਰਤ ਰਹੇ ਆ, ਮਾਮਲੇ ਕੁਝ ਹੋਰ ਹੁੰਦੇ ਆ, ਰੰਜਿਸ਼ਾਂ ਕਿਤੇ ਹੋਰ ਹੁੰਦੀਆਂ, ਕਿਉਂਕਿ ਸਾਡੀਆਂ ਪੱਤਰਕਾਰਾਂ ਦੀਆਂ ਕਿਤੇ ਵੀ ਰੰਜਿਸ਼ਾਂ ਨਹੀਂ ਪਈਆਂ। ਬਹੁਤ ਸਾਰੇ ਸਾਥੀ ਪੁੱਛ ਰਹੇ ਆ ਕਿ ਖੁਦਕੁਸ਼ੀ ਵਾਲੀਆਂ ਗੱਲਾਂ ਕਿਉਂ? ਬਾਈ ਜੀ, ਨਾ ਤਾਂ ਡਰਦੇ ਆ, ਜੇ ਸਿਸਟਮ ਦੇ ਨਾਲ ਇਹਨਾਂ ਲੜ ਰਹੇ ਆ ਤਾਂ ਇਹ ਗੱਲਾਂ ਤਾਂ ਸੋਚਣੀਆਂ ਪੈਂਦੀਆਂ ਕਿ ਸੰਸਾਰ ਤੋਂ ਹੀ ਚਲੇ ਜਾਂਦੇ ਆ। ਪਟਿਆਲਾ ਸ਼ਹਿਰ ਦੀ ਸਿਆਸਤ ਵੀ ਅਜਿਹੀ ਗੰਦੀ ਹੈ। ਬਹੁਤ ਸਾਰੇ ਲੋਕਾਂ ਦੀ ਆਪਸੀ ਰੰਜਿਸ਼ ਹੈ। ਜੇ ਅਸੀਂ ਖਬਰਾਂ ਕਰਦੇ ਹਾਂ ਤਾਂ ਇਹ ਲੋਕ ਸਾਡੀ ਪਹੁੰਚ ਨੂੰ ਸੀਮਤ ਬਣਾਉਂਦੇ ਆ, ਫਿਰ ਰਾਤ ਨੂੰ WhatsApp ਤੇ ਫੋਨ ਕਰਦੇ ਆ, ਸਿਫਾਰਸ਼ਾਂ ਕਰਵਾਉਂਦੇ ਆ ਤੇ ਸਾਨੂੰ ਮਜਬੂਰ ਕਰਦੇ ਆ ਅਜਿਹੇ ਕਦਮ ਚੁੱਕਣ ਲਈ। ਅਜੇ ਤਾਂ ਮੈਂ ਆਪਣੇ ਘਰਦਿਆਂ ਨੂੰ ਉਹਨਾਂ ਵਿਧਾਇਕਾਂ ਦੇ ਨਾਮ ਲਿਖ ਕੇ ਦਿੱਤੇ ਆ ਕਿ ਕੱਲ੍ਹ ਹੁਣ ਤੋਂ ਹੀ ਜੇ ਮੇਰੇ ਨਾਲ ਕੁਝ ਹੁੰਦਾ ਤਾਂ ਇਹ ਸਿਆਸੀ ਲੋਕ ਜ਼ਿੰਮੇਵਾਰ ਹੋਣਗੇ। ਮੈਨੂੰ ਪਤਾ ਕਿ ਬਹੁਤ ਸਾਰੇ ਸਾਥੀ ਇਹ ਵੀ ਕਹਿਣਗੇ ਕਿ ਖੁਦਕੁਸ਼ੀ ਮਸਲੇ ਦਾ ਹੱਲ ਨਹੀਂ ਹੈ। ਕੁਝ ਲੋਕ ਇਹ ਵੀ ਕਹਿਣਗੇ ਕਿ ਬੰਦੇ ਦੇ ਮਰ ਜਾਣ ਦੇ ਨਾਲ ਲੜਾਈ ਖਤਮ ਨਹੀਂ ਹੁੰਦੀ। ਇਹ ਗੱਲਾਂ ਇਸ ਕਰਕੇ ਕਰਨੀਆਂ ਪੈ ਰਹੀਆਂ ਕਿ ਸਾਨੂੰ ਉਹ ਲੋਕ ਪਰੇਸ਼ਾਨ ਕਰਦੇ ਆ ਜਿਹੜੇ ਸਾਡੇ ਸਿਆਸੀ ਪਿਛੋਕੜ ਬਾਰੇ ਜਾਣਦੇ ਆ, ਸਾਡੇ ਪਰਿਵਾਰ ਬਾਰੇ ਜਾਣਦੇ ਆ। ਕਦੇ ਦੁੱਕੀ ਤੱਕ ਨਹੀਂ ਇਹਨਾਂ ਲੋਕਾਂ ਤੋਂ ਲਈ, ਕਦੇ ਇਹਨਾਂ ਲੋਕਾਂ ਤੋਂ ਕੋਈ ਇਸ਼ਤਿਹਾਰ ਨਹੀਂ ਲਿਆ, ਕਦੇ ਇਹਨਾਂ ਤੋਂ ਭੀਖ ਨਹੀਂ ਮੰਗੀ, ਕਦੇ ਤਲਵੇ ਨਹੀਂ ਚੱਟੇ। ਫਿਰ ਵੀ ਅਸੀਂ ਸਤਿਕਾਰ ਕਰਦੇ ਹਾਂ ਕਿ ਲੋਕਾਂ ਦਾ ਇਹ ਸਾਡੇ ਪਰਿਵਾਰਾਂ ਦੇ ਵਿੱਚ ਯੋਗਦਾਨ ਰਹੇ ਆ। ਪਰ ਇਹ ਬੰਦੇ ਸਿਆਸਤ ਇਸ ਢੰਗ ਦੀ ਲੁਕਵੇਂ ਏਜੰਡਿਆਂ ਵਾਲੀ ਕਰਦੇ ਆ ਕਿ ਅੱਜ ਸਾਨੂੰ ਇਹ ਗੱਲਾਂ ਕਰਨ ਲਈ ਮਜਬੂਰ ਹੋਣਾ ਪੈਂਦਾ ਹੈ। ਕਿਉਂਕਿ ਸਾਨੂੰ ਜਿਸ ਢੰਗ ਦੇ ਨਾਲ ਦਬਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਇਹ ਗੱਲਾਂ ਸਾਨੂੰ ਇਸ ਕਰਕੇ ਕਰਨੀਆਂ ਪੈਂਦੀਆਂ। ਸਾਡੇ ਵੀ ਬਾਲ ਬੱਚੇ ਨੇ। ਜੇ ਤੁਹਾਡਾ ਸਿਆਸੀ ਕੈਰੀਅਰ ਹੈ ਤਾਂ ਸਾਨੂੰ ਵੀ ਜੀਣ ਦਾ ਹੱਕ ਹੈ, ਸਾਨੂੰ ਵੀ ਅਮੀਰ ਬਣਨ ਦਾ ਹੱਕ ਹੈ, ਸਾਨੂੰ ਵੀ ਰੁਤਬਾ ਚਾਹੀਦਾ ਹੈ, ਸਾਨੂੰ ਵੀ ਸਨਮਾਨ ਚਾਹੀਦਾ ਹੈ, ਸਾਨੂੰ ਵੀ ਸਤਿਕਾਰ ਚਾਹੀਦਾ ਹੈ। ਸਾਰਾ ਕੁਝ ਸਿਆਸੀ ਬੰਦਿਆਂ ਲਈ ਨਹੀਂ ਬਣਿਆ ਹੋਇਆ ਕਿ ਤੁਹਾਨੂੰ ਠਾਠ ਬਾਠ ਚਾਹੀਦੇ ਆ, ਤੁਹਾਨੂੰ ਖਬਰਾਂ ਦੀਆਂ ਸੁਰਖੀਆਂ ਚਾਹੀਦੀਆਂ, ਤੁਸੀਂ ਅਜਿਹੀਆਂ ਸ਼ੋਹਰਤਾਂ ਹਾਸਲ ਕਰਨੀਆਂ, ਤੁਸੀਂ ਝੂਠੇ ਪਰਚੇ ਪਵਾਉਣੇ ਆ। ਮੈਂ ਜਿਹੜੀਆਂ ਗੱਲਾਂ ਦਾ ਜ਼ਿਕਰ ਨਹੀਂ ਕਰਨਾ ਚਾਹੁੰਦਾ ਸੀ, ਅੱਜ ਉਹ ਗੱਲਾਂ ਕਰਨੀਆਂ ਪੈ ਰਹੀਆਂ। ਇਹ ਸਿਰਫ ਇਸ ਕਰਕੇ ਕਰਨੀਆਂ ਪੈ ਰਹੀਆਂ ਕਿ ਫਿਰ ਥਾਣੇ ਤੋਂ ਫੋਨ ਕਰਵਾਤਾ ਕਿ ਬੇਦੀ ਸਾਹਿਬ, ਤੁਹਾਡੇ ਸਿਮ ਦਾ ਡਾਟਾ ਲੈਣਾ ਹੈ। ਇਹਨਾਂ ਨੂੰ ਪੁੱਛੇ ਕਿ ਮੈਂ ਕੋਈ ISI ਦਾ ਅੱਤਵਾਦੀ ਹਾਂ? ਮੈਂ ਗੈਂਗਸਟਰ ਹਾਂ? ਮੇਰੇ ਪਾਕਿਸਤਾਨ ਨਾਲ ਸੰਬੰਧ ਹੈ? ਜਿਹੜੇ ਬੰਦੇ ਫੋਨ ਕਰਵਾ ਕੇ ਥਾਣਿਆਂ ਤੋਂ ਮੇਰੀ ਪੁੱਛਗਿੱਛ ਕਰਵਾਉਣਾ ਚਾਹੁੰਦੇ ਆ, ਉਹ ਚੰਗੀ ਤਰ੍ਹਾਂ ਜਾਣ ਲੈਣ, ਮੇਰੀ ਜਾਨ ਦੇ ਪਿੱਛੇ ਤੁਹਾਡਾ ਹੱਥ ਹੋਏਗਾ। ਮੇਰੀ ਜਾਨ ਜਾਏਗੀ, ਤੁਹਾਡਾ ਨਾਮ ਲਿਖ ਕੇ ਜਾਵਾਂਗਾ, ਤੁਹਾਡਾ ਨਾਮੋ ਨਿਸ਼ਾਨ ਮਿਟਾ ਦਾਂਗਾ, ਤੁਹਾਡੀ ਸਿਆਸਤ ਨੂੰ ਖਤਮ ਕਰ ਦਾਂਗਾ। ਤੁਸੀਂ ਯਾਦ ਰੱਖੋਗੇ ਤੁਹਾਨੂੰ, ਤੁਸੀਂ ਯਾਦ ਰੱਖੋਗੇ। ਤੁਸੀਂ ਜਿਹੜਾ ਗੰਦ ਪਾਇਆ ਸਿਆਸਤ ਦੇ ਵਿੱਚ, ਲੋਕਾਂ ਨੂੰ ਡਰਾਉਣ ਦਾ, ਪੱਤਰਕਾਰਾਂ ਨੂੰ ਡਰਾਉਣ ਦਾ, ਆਮ ਲੋਕਾਂ ਨੂੰ ਡਰਾਉਣ ਦਾ, ਤੁਹਾਡੇ ਨਾਮ ਲਿਖ ਕੇ ਜਾਊਂਗਾ ਮੈਂ। ਬੁਲਾਇਓ ਮੈਨੂੰ ਥਾਣੇ, ਮੈਂ ਦੱਸੂੰਗਾ ਤੁਹਾਨੂੰ, ਤੁਹਾਡਾ ਜਲੂਸ ਕੱਢੂੰਗਾ। ਮੈਂ ਭਰਾ ਭਰਾ ਬਣ ਕੇ ਬੇਨਤੀਆਂ ਕਰਦਾ ਕਿ ਚੱਲ ਕੋਈ ਗੱਲ ਨਹੀਂ, ਅਸੀਂ ਟੁੱਟੀਆਂ ਭੱਜੀਆਂ ਖਬਰਾਂ ਨਾ ਲਾਈਏ, ਤੁਹਾਡੀ ਗੱਲ ਨਾ ਕਰੀਏ, ਵਿਰੋਧੀ ਧਿਰ ਦੀ ਗੱਲ ਨਾ ਕਰੀਏ, ਆਮ ਲੋਕਾਂ ਦੀ ਗੱਲ ਨਾ ਕਰੀਏ, ਟੁੱਟੀਆਂ ਸੜਕਾਂ ਦੀ ਗੱਲ ਨਾ ਕਰੀਏ, ਸਮਾਜ 'ਚ ਧੱਕੇ ਹੋ ਰਹੇ ਉਹਨਾਂ ਦੀ ਗੱਲ ਨਾ ਕਰੀਏ, ਆਪਣੀ ਗੱਲ ਨਾ ਕਰੀਏ, ਤੁਹਾਡੀ ਗੱਲ ਕਰੀਏ। ਕਿਉਂ ਕਰੀਏ? ਤੁਹਾਡਾ ਕੁਝ ਦੇਣਾ ਅਸੀਂ? ਗੰਦ ਪਾ ਰੱਖਿਆ ਤੁਸੀਂ। ਦੀਵਾਲੀ ਮੰਗਣ ਆਏ ਤੁਹਾਡੇ ਤੋਂ, ਇਸ਼ਤਿਹਾਰ ਮੰਗਣ ਆਏ ਤੁਹਾਡੇ ਤੋਂ। ਤੁਹਾਨੂੰ ਮੈਂ ਦੱਸੂੰਗਾ, ਬੁਲਾਇਓ ਮੈਨੂੰ ਥਾਣੇ, ਤੁਹਾਨੂੰ ਮੈਂ ਦੱਸੂੰਗਾ। ਗੰਦ ਪਾਇਆ ਜਿਹੜਾ ਤੁਸੀਂ। ਮਜਬੂਰ ਕਰਦੇ ਹੋ, ਮਜਬੂਰ। ਹਜੇ ਤਾਂ ਮੈਂ ਨਾਮ ਨਹੀਂ ਲੈ ਰਿਹਾ, ਘਰਦਿਆਂ ਨੂੰ ਲਿਖ ਕੇ ਦਿੱਤੇ ਨਾਮ। ਫਿਰ ਜਨਤਕ ਕਰੂੰਗਾ, ਜਨਤਕ। ਜਦੋਂ ਮਰੂੰਗਾ, ਲਾਈਵ ਹੋ ਕੇ ਮਰੂੰਗਾ, ਤੁਹਾਡਾ ਨਾਂ ਲੈ ਕੇ ਮਰੂੰਗਾ। ਤੁਹਾਨੂੰ ਦੱਸੂੰਗਾ ਮੈਂ ਤੁਹਾਨੂੰ, ਤੁਸੀਂ ਜਿਹੜੀ ਗੁੰਡਾਗਰਦੀ ਸ਼ਹਿਰ 'ਚ ਮਚਾ ਰੱਖੀ ਹੈ, ਤੁਹਾਡੀਆਂ ਸਿਆਸੀ ਰੋਟੀਆਂ ਦੇ ਕਾਰਨ ਸਾਨੂੰ ਭੈਣ ਚੋ ਪਰੇਸ਼ਾਨੀਆਂ ਮਿਲ ਰਹੀਆਂ।
ਚੈਨ ਨਾਲ ਅਸੀਂ ਸੌਂ ਨਹੀਂ ਪਾ ਰਹੇ, ਚੈਨ ਨਾਲ ਅਸੀਂ ਲਿਖ ਨਹੀਂ ਪਾ ਰਹੇ। ਤੁਸੀਂ ਜਿਹੜਾ ਗੰਦ ਪਾਇਆ, ਮੈਂ ਦੱਸੂੰਗਾ ਤੁਹਾਨੂੰ। ਮੇਰੀਆਂ ਬੇਨਤੀਆਂ, ਮੇਰੀਆਂ ਅਪੀਲਾਂ ਨੂੰ ਤੁਸੀਂ ਮੇਰਾ ਇਹ ਦੇਖਿਆ ਕਿ ਇਹ ਬੰਦਾ ਡਰਦਾ ਹੈ, ਡਰਪੋਕ ਹੈ। ਜਦ ਤੁਸੀਂ ਮਾਰਨਾ ਨਾ, ਐਦਾਂ ਨਹੀਂ ਮਰਨਾ। ਮਰਾਂਗੇ, ਤੁਹਾਡਾ ਨਾਂ ਲੈ ਕੇ ਮਰਾਂਗੇ। ਐਦਾਂ ਨਹੀਂ ਮਰਦਾ ਮੈਂ, ਨਾਂ ਲੈ ਕੇ ਮਰੂੰਗਾ ਤੁਹਾਡਾ ਸਾਰਿਆਂ ਦਾ। ਤੁਹਾਨੂੰ ਮੈਂ ਦੱਸੂੰਗਾ, ਤੁਸੀਂ ਕਿਸ ਹੱਦ ਤੱਕ ਜਾ ਸਕਦੇ ਹੋ, ਮੈਂ ਵੀ ਕਿਸ ਹੱਦ ਤੱਕ ਜਾ ਸਕਦਾ। ਕਮਾਲ ਹੈ ਯਾਰ, ਤੁਸੀਂ, ਹੱਦ ਹੋ ਗਈ ਤੁਹਾਡੀ। ਟੁੱਟੇ ਜਿਹੇ ਥਾਣੇਦਾਰ ਤੋਂ ਫੋਨ ਕਰਵਾ ਕੇ ਕਹਿੰਦੇ ਹੋ, "ਦੇ ਜਾ ਸਿਮ ਆ ਕੇ।" ਕਿਉਂ ਦੇ ਜਾ ਵੀ ਸਿਮ? ਤੁਹਾਨੂੰ ਆਈਡੀ ਚਾਹੀਦੀ ਹੈ, ਮੇਰੇ ਸਿਮ ਦੀ ਆਈਡੀ ਚਾਹੀਦੀ ਹੈ। ਕਾਹਦੇ ਲਈ ਚਾਹੀਦੀ ਸਿਮ ਆਈਡੀ ਮੇਰੀ? ਅਸੀਂ ਤੁਹਾਡੇ ਵਾਂਗੂ ਲੁਕਵੀਆਂ ਗੱਲਾਂ ਨਹੀਂ ਕਰਦੇ ਵਟਸਐਪਾਂ ਤੇ, ਤੁਹਾਡੇ ਵਾਂਗੂ ਚੁਗਲੀਆਂ ਨਹੀਂ ਕਰਦੇ। ਹਰ ਬੰਦੇ ਦਾ ਸਾਨੂੰ ਫੋਨ ਆਉਂਦਾ ਹੈ, ਹਰ ਸਿਆਸੀ ਪਾਰਟੀ ਦਾ ਆਉਂਦਾ ਹੈ, ਸਤਿਕਾਰ ਕਰੀਦਾ ਹੈ, ਚੰਗੀ ਰਾਏ ਵੀ ਦੇਈਦੀ ਹੈ, ਤੁਹਾਨੂੰ ਵੀ ਦੇਈਦੀ ਹੈ, ਪਰ ਤੁਸੀਂ ਸਾਡੀਆਂ ਗੱਲਾਂ ਦਾ ਨਾਜਾਇਜ਼ ਫਾਇਦਾ ਉਠਾਉਂਦੇ ਹੋ। ਮਜਬੂਰ ਨਾ ਕਰੋ, ਮਜਬੂਰ ਨਾ ਕਰੋ, ਬਾਰ-ਬਾਰ ਕਹਿ ਰਿਹਾ, ਮਜਬੂਰ ਨਾ ਕਰੋ। ਅੱਜ ਤਾਂ ਲਾਈਵ ਹੋ ਕੇ ਇੰਨੀ ਗੱਲ ਕਹੀ ਹੈ, ਹੁਣ ਅਗਲਾ ਜਿਹੜਾ ਸਟੈਪ ਹੋਏਗਾ ਮੇਰਾ, ਤੁਹਾਡਾ ਨਾਮ ਲੈ ਕੇ ਹੋਏਗਾ, ਤੁਹਾਡਾ ਨਾਮ ਲੈ ਕੇ। ਮੈਂ ਦੱਸਾਂਗਾ ਤੁਹਾਡਾ ਨਾਮ ਲੈ ਕੇ ਕਿ ਕਿਹੜੇ ਬੰਦਿਆਂ ਨੇ ਇਹ ਗੱਲਾਂ ਕਰਨ ਲਈ ਮਜਬੂਰ ਕੀਤਾ ਹੈ। ਸਿਰ ਚੜ੍ਹ ਕੇ ਮਰਾਂਗਾ ਤੁਹਾਡੇ, ਤੁਹਾਨੂੰ ਮੈਂ ਦੱਸਾਂਗਾ। ਕਮਾਲ ਦੀ ਗੱਲ ਹੈ ਯਾਰ, ਸਾਡੇ ਪਰਿਵਾਰਾਂ ਦੇ ਯੋਗਦਾਨ ਹੈ। ਸਾਡਾ ਬਾਪ ਖਬਰਾਂ ਲਿਖ ਕੇ ਮਰ ਗਿਆ ਤੁਹਾਡੇ ਲਈ, ਤੁਸੀਂ ਕੀ ਕੀਤਾ? ਕੀ ਕੀਤਾ? ਸਾਡੇ ਬਾਪ ਦਾ ਇੱਕ ਨਾਮ ਹੈ, ਸਾਡਾ ਵੀ ਇੱਕ ਨਾਮ ਹੈ। ਸਾਨੂੰ ਸਾਡੇ ਪਿਓ ਨੇ ਸਾਨੂੰ ਪਹਿਚਾਣ ਦਿੱਤੀ ਹੈ, ਤਾਂ ਜੀ ਰਹੇ ਹਾਂ ਇੱਜ਼ਤ ਨਾਲ, ਸਨਮਾਨ ਨਾਲ, ਸਤਿਕਾਰ ਨਾਲ ਤੁਹਾਡਾ ਵੀ ਕਰਦੇ ਹਾਂ। ਪਰ ਜੇ ਤੁਸੀਂ ਸਤਿਕਾਰ ਲੈਣਾ ਹੀ ਨਹੀਂ ਚਾਹੁੰਦੇ, ਫਿਰ ਕੀ ਕਰਨਾ ਦੱਸੋ? ਲੋਕੋ, ਤੁਹਾਡਾ ਸਾਥ ਚਾਹੀਦਾ ਮੈਨੂੰ। ਪਟਿਆਲੇ ਦੇ ਲੋਕਾਂ ਤੋਂ ਸਾਥ ਚਾਹੀਦਾ, ਪੱਤਰਕਾਰਾਂ ਤੋਂ ਚਾਹੀਦਾ, ਸਮਾਜ ਦੇ ਹਰ ਵਰਗ ਤੋਂ ਚਾਹੀਦਾ, ਕਿਉਂਕਿ ਜ਼ਿੰਦਗੀ ਦੀ ਲੜਾਈ ਲੜਨੀ ਬੜੀ ਔਖੀ ਹੈ। ਅਸੀਂ ਕਦੇ ਇਹ ਗੱਲਾਂ ਕਰਦੇ ਨਹੀਂ ਸੀ, ਸਵੇਰੇ ਕਿੱਕ ਮਾਰਨੀ ਚਲੇ ਜਾਣਾ, ਕੋਈ ਗੱਲ ਨਹੀਂ। ਸਾਨੂੰ ਮਜਬੂਰ ਕਰਦੇ ਬੰਦੇ ਇਹ ਯਾਰ। ਗੋਲੀ ਮਾਰਤੀ, ਅਸੀਂ ਕੀ ਚਾਰ ਖਬਰਾਂ ਲਿਖ ਤੀਆਂ। ਸਾਡੀ ਕਿਹੜੀਆਂ ਕੈਪਸ਼ਨਾਂ ਲਿਖਣ ਨਾਲ ਤੁਹਾਨੂੰ ਤਕਲੀਫ ਹੁੰਦੀ ਆ? ਉਹਨਾਂ ਦੇ ਗੋਲੀ ਮਾਰੋ ਜਿਨ੍ਹਾਂ ਨਾਲ ਤੁਹਾਡੀ ਨਹੀਂ ਬਣਦੀ। ਸਾਡੇ ਨਾਲ ਕਿਉਂ ਮੱਥਾ ਮਾਰਦੇ ਹੋ? ਸਾਡੀ ਕਾਹਦੀ ਲੜਾਈ ਹੈ? ਜਿਨ੍ਹਾਂ ਨਾਲ ਤੁਹਾਡੀ ਨਹੀਂ ਬਣਦੀ, ਉਹਨਾਂ ਨਾਲ ਜਾ ਕੇ ਮੱਥਾ ਮਾਰੋ, ਉਹਨਾਂ ਨਾਲ ਜਾ ਕੇ ਲੜੋ।
ਨਹੀਂ ਬਣਦੀ ਬਲਤੇਜ ਪੰਨੂ ਨਾਲ ਨਾਮ ਨਹੀਂ ਬਣਦੀ, ਜਾ ਕੇ ਮੱਥਾ ਮਾਰੋ ਉਹਦੇ ਨਾਲ, ਉਹਦੇ ਨਾਲ ਲੜੋ ਜਾ ਕੇ। ਸਾਨੂੰ ਸਾਡਾ ਕੰਮ ਕਰਨ ਦਿਓ, ਸਾਨੂੰ ਨਾ ਮਜਬੂਰ ਕਰੋ ਅਜਿਹੀਆਂ ਗੱਲਾਂ ਕਰਨ ਲਈ। ਮੈਂ ਕਈ ਦਿਨਾਂ ਤੋਂ ਦੇਖ ਰਿਹਾ, ਕਈ ਦਿਨਾਂ ਤੋਂ ਦੇਖ ਰਿਹਾ, ਮੈਂ ਫਿਰ ਸਤਿਕਾਰ ਕਰਦਾ, ਹੁਣ ਵੀ ਕਹਿ ਰਿਹਾ ਮੈਂ ਤੁਹਾਡਾ ਸਤਿਕਾਰ ਕਰਦਾ। ਜੇ ਪਰ ਤੁਸੀਂ ਇੱਦਾਂ ਪਰੇਸ਼ਾਨ ਕੀਤਾ, ਤੁਸੀਂ ਹਿਸਾਬ ਲਾ ਕੇ ਚੱਲਿਓ ਆਪਦਾ। ਫਿਰ ਇਹੋ ਜਿਹੇ ਕਲੰਕ ਮੱਥੇ ਤੇ ਮੜ੍ਹ ਦੂੰਗਾ, ਯਾਦ ਰੱਖੋਗੇ ਜ਼ਿੰਦਗੀ 'ਚ ਤੁਸੀਂ। ਫਿਰ ਬਣ ਜਾਓ ਤੁਸੀਂ ਐਮਐਲਏ, ਫਿਰ ਤੁਸੀਂ ਬਣ ਜਾਓ ਮੰਤਰੀ, ਫਿਰ ਤੁਹਾਨੂੰ ਪਤਾ ਲੱਗੂਗਾ। ਜਦੋਂ ਹਿੱਕ ਤੇ ਚੜ੍ਹ ਕੇ ਬਲਿਆ ਨਾ ਤੁਹਾਡੇ, ਤੁਹਾਨੂੰ ਫਿਰ ਬਣਾਊਂਗਾ ਮੈਂ ਐਮਐਲਏ। ਤੁਸੀਂ ਕਿੱਦਾਂ ਬਣਦੇ ਹੋ ਤੁਸੀਂ ਐਮਐਲਏ, ਦੇਖਾਂਗੇ ਤੁਹਾਨੂੰ। ਕਮਾਲ ਦੀ ਗੱਲ ਹੈ, ਵੋਟਾਂ ਸਾਡੀਆਂ, ਜੁੱਤੀਆਂ ਸਾਨੂੰ। ਅਸੀਂ ਬਣਾਇਆ ਤੁਹਾਨੂੰ, ਸਾਡੀਆਂ ਵੋਟਾਂ ਨੇ ਬਣਾਇਆ, ਸਾਡੇ ਲੋਕਾਂ ਨੇ ਬਣਾਇਆ, ਸਾਡੇ ਸਮਾਜ ਨੇ ਬਣਾਇਆ। ਕੀ ਦਿੱਤਾ ਤੁਸੀਂ ਸਮਾਜ ਨੂੰ? ਗੰਦ ਪਾਇਆ ਤੁਸੀਂ ਜਿਹੜਾ। ਗੱਲ ਅੱਗੇ ਤੱਕ ਜਾਊਗੀ, ਇਹ ਵੀ ਦੱਸਤੀ ਗੱਲ ਤੁਹਾਨੂੰ ਹੁਣ। ਜੋ ਵੀ ਹੋਊਗਾ, ਤੁਹਾਡੇ ਨਾਮ ਲੱਗੂਗਾ। ਮੈਂ ਬੱਚਿਆਂ ਨੂੰ ਦੱਸਤਾ, ਆਪਣੇ ਘਰ ਵਾਲੀ ਨੂੰ ਦੱਸਤਾ, ਦੱਸੂਗਾ ਮੈਂ ਤੁਹਾਨੂੰ, ਤੁਹਾਡੇ ਸਾਰਿਆਂ ਦੇ ਨਾਂ ਲਊਂਗਾ। ਤੁਸੀਂ ਜਿਹੜਾ ਗੁੰਡਾਗਰਦੀ ਕੀਤੀ ਹੈ, ਕਰਵਾਇਓ ਮੈਨੂੰ ਫੋਨ, ਮੈਂ ਦੱਸੂਗਾ ਤੁਹਾਨੂੰ, ਦਊਂਗਾ ਤੁਹਾਨੂੰ ਮੈਂ ਡਾਟੇ ਸਾਰੇ। ਜੇ ਤੁਸੀਂ ਇੱਦਾਂ ਹੀ ਮਾਰਨਾ ਨਾ ਸਾਨੂੰ, ਫਿਰ ਅਸੀਂ ਵੀ ਮਰਨਾ ਜਾਣਦੇ ਹਾਂ। ਅਸੀਂ ਤੁਹਾਡੇ ਮੁਤਾਬਕ ਨਹੀਂ ਮਰਨਾ, ਅਸੀਂ ਮਰਾਂਗੇ ਆਪਣੀ ਮੁਤਾਬਕ, ਮਰਾਂਗੇ ਵਾਹਿਗੁਰੂ ਦੇ ਮੁਤਾਬਕ। ਜਦੋਂ ਦੇ ਸਾਹ ਬਖਸ਼ੇ ਆ। ਆਹ ਝੂਠੇ ਪਰਚੇ ਪਾ ਕੇ ਐਦਾਂ ਨਹੀਂ ਚੱਲਣੀ ਗੱਲ, ਐਦਾਂ ਨਹੀਂ ਮਰਦੇ ਅਸੀਂ। ਵਾਹਿਗੁਰੂ ਭਲੀ ਕਰੇਗਾ, ਕੋਈ ਗੱਲ ਨਹੀਂ। ਸਭ ਦਾ ਲੇਖਾ ਜੋਖਾ ਇੱਥੇ ਸੰਸਾਰ ਤੇ ਹੀ ਹੈ। ਕੱਟ ਲਓ 14 ਮਹੀਨੇ, ਲੋਕਾਂ ਨੇ ਜੁੱਤੀਆਂ ਨਾਲ ਦਿਖਾਣਾ ਤੁਹਾਨੂੰ ਭੱਜਦਿਆਂ ਨੂੰ ਵਾਹਣ। ਅਸੀਂ ਤਾਂ ਨਾ ਐਮਐਲਏ ਬਣਨਾ ਹੈ। ਚੰਗੇ ਵੈਸੇ ਪੱਤਰਕਾਰ ਸਾਨੂੰ ਕੋਈ ਵਾਰੀ ਮੰਨਦੇ ਨਹੀਂ ਕੋਈ ਬੰਦੇ, ਜਿਹੜੇ ਮੰਨਦੇ ਆ ਸਤਿਕਾਰ ਕਰਦੇ ਆ। ਐਦਾਂ ਪਰੇਸ਼ਾਨ ਨਾ ਕਰੋ, ਇਹ ਬੇਨਤੀਆਂ ਨੇ। ਅਜੇ ਤਾਂ ਇੰਨੀ ਕੁ ਗੱਲ ਕਹੀ ਹੈ, ਅਗਲੀ ਗੱਲ ਫਿਰ ਜਦੋਂ ਮੈਂ ਕਹਾਂਗਾ ਉਦੋਂ ਮੈਂ ਇਸ ਰੂਪ 'ਚ ਨਹੀਂ ਹੋਵਾਂਗਾ। ਧੰਨਵਾਦ।